ਸਰ ਮੇਰਾ ਨਾਮ ਸੰਦੀਪ ਕੁਮਾਰ ਹੈ ਮੈਂ ਨਿੰਮਲਫਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨਿਕਾ ਕੱਲ ਹੀ ਰੂਟੀਨ ਦੀ ਜਾਂ ਤਰਾਹੀ 3 ਵਜੇ ਬੈਠੇ ਰਹੇ ਸੀ ਤੇ ਇਧਰੋਂ ਦੋ ਮੋਟਰਸਾਈਕਲ ਵਾਲੇ ਆਏ ਛਾਲੇ ਵਾਲੀ ਸ਼ਰਟ ਤੋਂ ਸਾਡੇ ਲੱਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਹੈਗਾ ਕੱਢ ਦੋ ਆਈ ਇੰਨੇ ਡਰ ਗਏ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ ਆਈ ਨਾਲ ਜੋ ਹੈਗਾ ਹੀ ਕੱਢ ਕੇ ਰੱਖਤਾ ਬਾਅਦ ਉਹ ਨੰਡਾਲੇ ਵਾਲੀ ਸ਼ਰਟ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਗਾਲ-ਵਾਰ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂ ਫਿਰ ਅਹੀਂ ਆਪਣੇ ਮੈਨੇਜਰ ਨੂੰ ਮੈਨੇਜਰ ਰੋਟੀਖਾਨ ਡਾਈ ਫਿਰ ਮੈਂ ਉਹਨੂੰ ਦੱਸਿਆ ਉਹਨਾਂ ਨੇ ਮੈਨੂੰ ਸਾਹਮਣੇ ਦੱਸਿਆ ਮੈਂ ਮਾਲ ਖਾੜੇ ਦੱਸਿਆ ਫਿਰ ਉਹਨਾਂ ਨੇ ਫੋਨ ਫਣ ਕੇ ਦਾ ਕੰਟਰੋਲ ਹੁੰਤੇ ਪੁਲਿਸ ਆ ਗਈ ਚੰਦਮਿੰਡਾ ਹੀ ਪੁਲਿਸ ਆ ਗਈ ਤੇ ਬਸ ਐ ਵਾਰ ਦਿੱਤੇ ਜੀ ਕੋਈ ਪਹਿਲੀ ਵੀ ਇਸ ਰੋਡ ਤੇ ਘਟਨਾ ਨਹੀਂ ਨਹੀਂ ਸਰ ਇਹ ਹਜੀ ਪਹਿਲੀ ਫਸਟ ਟਾਈਮ ਹੋਇਆ ਹੈ ਮਾਲ ਚ ਕਿੰਨਾ ਕੋਸ ਸਮੇਂ ਜਿਹੜਾ ਇਸ ਸੀਜ਼ਨ ਨੂੰ ਦੱਸਿ ਕਿ ਆਉਂਦੀ ਉਹਨਾਂ ਦੇ ਸਾਡੇ ਕੋਲ ਪਿਸਤਲ ਜਿਹੜੀ ਤਾਂ ਹੁੰਦੀ ਹੈ ਰਵਲਵ ਹੁੰਦੀ ਸੀ ਹਾਂਜੀ ਕਿੰਨਾ ਕੁ ਮਾਲ ਚ ਸਮੇਂ ਕੋਸ ਸੀ ਫਿਰ ਮੈਂ ਅਹੀਂ ਤਾਂ ਡੈਰੀ ਕੀਦੀ ਸਾਡੀਆਂ ਲੱਤਾਂ ਵਾਂਗ ਮੈਂ ਤੇ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆ ਹੁੰਦਾ ਅਸੀਂ ਖੁਦ ਸੁਣਿਆ ਕਿ ਪੰਪ ਤੇ ਆ ਗੱਲ ਵਤੰਦੀ ਲੇਕਿਨ ਸਾਡੇ ਨਾਲ ਖੁਦ ਆਹਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦ ਨਹੀਂ ਗਏ ਸਾਨੂੰ ਪਤਾ ਨਹੀਂ ਸੂਝ ਬੂਝ ਨਹੀਂ ਰਹੀ ਸਾਨੂੰ ਆਏ ਕਿਸ ਤਰਫ ਤੋਂ ਇੱਕ ਕਿਸ ਤਰਫ ਤੋਂ ਆਏ ਇਧਰੋਂ ਸਾਲੇ ਵਾਲੇ ਸ਼ਹਿਰ ਤੋਂ ਆਏ ਤੇ ਨੰਡਾਲੀ ਵਾਲੇ ਸ਼ਹਿਰ ਤੇ ਚਲ ਗਏ ਕਮੇਰਾ ਜਮਨ ਸਿੰਘ ਸਰ ਕੀ ਗੱਲ ਬਤੋਈ ਸਰ ਕੱਲ ਦੋ ਜਣੇ ਆਏ ਔਰ ਇਧਰ ਆ ਕੇ ਹਮਾਰੇ ਜੇ ਪਿਸਟਨ ਕਾਲੀ ਔਰ ਬੋਲੇ ਜਿੰਨਾ ਮਾਗ ਲਾ ਉਨਾ ਕਢਾ ਦੋ ਸਭੇ ਜੇ ਬੋਲੇ ਕਿਸੇ ਕੋ ਬਤਾਇਆ ਤੋ ਆਪਕੋ ਗੋਲੀ ਮਾਰ ਦੇਣਗੇ हाँ सर फिर उसके बाद क्या गया गया। फिर उसके बाद बोला कि आपको किसी को बताया फोन किया जा मैंने गोली मार देनी आपको दोनों किस तरफ लड़के वो गए थे सर इस तरफ से आए थे इस तरफ गए थे दोनों हाँ सर तो फिर कितने टाइम बाद पुलिस पहुंची जाए? सर दस में दस पंद्रह मिनट बाद पुलिस आ गई थी सर सर को भी फोन कर दिया था सर लगभग कितना कैश था आपके पंद्रह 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 हजार पंद्रह चौदह हजार ਮੇਰਾ ਨਾਮ ਪੁਨੀਤ ਮਹਾਜਨਾ ਜੀ ਸਾਡਾ ਪੈਟਰੋਲ ਪੰਪ ਹੈ ਨਿਰਮਲ ਚਵੀ ਦੇ ਨਾਮ ਤੇ ਇਨਡਾਲੇ ਪਿੰਡ ਦੇ ਵਿੱਚ ਘਟਨਾ ਤਿੰਨ ਕੁ ਵਜੇ ਦੀ ਹੈ ਜੀ ਮੈਨੂੰ ਉਹ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਐਦਾ ਦਾ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰਨ ਲਈ ਹੈ ਪਿਸਤੌਲ ਦਿਖਾ ਕੇ ਤਾਂ ਇਨ ਮਿਡਵਿਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇਨਟੀਮੇਟ ਕੀਤਾ ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ ਬੰਦੀ ਕਾਰਵਾਈ ਕੀਤੀ ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆਂ ਸੇਮ ਐਜ਼ ਇਟ ਇਜ਼ ਉਦਾਂ ਹੀ ਲੁੱਟ ਦੀ ਜਿਹੜੀ ਇਹ ਵਾਰਦਾਤ ਹੋਈ ਗਿਆ ਪਿਸਟੋਲ ਲੈ ਕੇ ਉਹਨੇ ਕੱਢ ਕੇ ਨੌਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ ਬੜਾ ਮੁੰਡਿਆਂ ਦੇ ਵਿੱਚ ਵੀ ਸਹਮ ਦਾ ਮਾਹੌਲ ਆ ਤੇ ਇਲਾਕੇ 'ਚ ਵੀ ਤੇ ਬੜਾ ਡਰ ਦਾ ਮਾਹੌਲ ਹੈ ਅੱਜ ਦੀ ਡੇਢ ਦੇ ਵਿੱਚ ਕੰਮ ਕਰਨਾ ਫੇਰ ਮੁਸ਼ਕਲ ਹੀ ਲੱਗਦਾ ਹੈ